ਜਨਤਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕਰਕੇ ਡੀਐਸਪੀ ਦਫਤਰ ਗੋਇੰਦਵਾਲ ਦੇ ਗੇਟ ਅੱਗੇ ਲਾਇਆ ਅਣਮਿੱਥੇ ਸਮੇਂ ਲਈ ਧਰਨਾ। ਹਲਕਾ ਖਡੂਰ ਸਾਹਿਬ ਦੇ ਅਧੀਨ ਕਸਬੇ ਗੋਇੰਦਵਾਲ ਸਾਹਿਬ ਵਿਖੇ ਡੀਐਸਪੀ ਦਫਤਰ ਦੇ ਗੇਟ ਅੱਗੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਅਤੇ ਡੀਐਸਪੀ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਆਗੂਆਂ ਨੇ ਕਿਹਾ ਕਿ ਪਿੰਡਾਂ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ, ਲਗਾਤਾਰ ਲੁੱਟਾਂ ਖੋਹਾਂ ਕਰਨ ਵਾਲੇ ਡਕੈਤੀਆਂ ਵੱਲੋਂ ਰਾਹਗੀਰਾਂ ਨੂੰ ਲੁੱਟਿਆ ਜਾ ਰਿਹਾ। ਆਗੂਆਂ ਦਾ ਕਹਿਣਾ ਕਿ ਲੋਕਾਂ ਦੇ ਉੱਪਰ ਝੂਠੀਆਂ ਛਵੀਆਂ ਬਣਾਈਆਂ ਜਾ ਰਹੀਆਂ ਹਨ। ਉਹਨਾਂ ਦਾ ਕਹਿਣਾ ਕਿ ਡੀਐਸਪੀ ਐਮਐਲਏ ਸਾਹਿਬ ਦੇ ਇਸ਼ਾਰੇ ਉੱਤੇ ਚੱਲ ਕੇ ਲੋਕਾਂ ਉੱਤੇ ਝੂਠੇ ਪਰਚੇ ਦਰਜ ਕਰਕੇ ਐਮਐਲਏ ਨੂੰ ਖੁਸ਼ ਕਰ ਰਿਹਾ ਹੈ। ਆਗੂਆਂ ਦਾ ਕਹਿਣਾ ਹੈ ਕਿ ਜਿੰਨਾ ਸਮਾਂ ਤੱਕ ਇਨਸਾਫ ਨਹੀਂ ਮਿਲਦਾ, ਉਨਾ ਸਮਾਂ ਇਹ ਧਰਨਾ ਜਾਰੀ ਰਹੇਗਾ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਆਮ ਲੋਕਾਂ ਨੂੰ ਇਨਸਾਫ ਨਾ ਦੇਣਾ ਡੀਐਸਪੀ ਹਾਏ ਹਾਏ। ਗੋਇੰਦਵਾਲ ਡੀਐਸਪੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮਨਜਿੰਦਰ ਸਿੰਘ ਲਾਲਪੁਰਾ, ਤੇਰੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਨਸ਼ਾ ਵੇਚਣ ਦਾ ਯਾਰ ਐਮਐਲਏ
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਸ਼ਾ ਵੇਚਣ ਦਾ ਯਾਰ ਹਲਕਾ ਵਿਧਾਇਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਨੂੰ ਦਬਾ ਕੇ ਝੂਠੇ ਪਰਚੇ ਦਰਜ ਕਰਾਉਣ ਵਾਲਾ ਐਮਐਲਏ ਮੁਰਦਾਬਾਦ। ਮੁਰਦਾਬਾਦ। ਨਹੀਂ ਚਲੇਗੀ। ਐਮਐਲਏ ਦੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਮਐਲਏ ਮਨਜਿੰਦਰ ਲਾਲਪੁਰਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕਰਨ ਵਾਲਾ ਐਮਐਲਏ ਮਨਜਿੰਦਰ ਲਾਲਪੁਰਾ ਮੁਰਦਾਬਾਦ। ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਵਾਲਾ ਐਮਐਲਏ ਮਨਜਿੰਦਰ ਲਾਲਪੁਰਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਜਿੰਦਰ ਲਾਲਪੁਰਾ ਦੀ ਧੱਕੇਸ਼ਾਹੀ ਨਹੀਂ ਚੱਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਨਾ ਗੱਲ ਸੁਣਨ ਵਾਲਾ ਡੀਐਸਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਫ਼ਤਰ ਤੋਂ ਗਏ ਅੱਜ ਡੀਐਸਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਫ਼ਤਰ ਚੋਂ ਭਗੌੜਾ ਗੋਇੰਦਵਾਲ ਡੀਐਸਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਲਕਾ ਵਿਧਾਇਕ ਦੇ ਇਸ਼ਾਰਿਆਂ ਤੇ ਕੰਮ ਕਰਨ ਵਾਲਾ ਗੋਇੰਦਵਾਲ ਡੀਐਸਪੀ ਮੁਰਦਾਬਾਦ।
ਹਾਂਜੀ, ਕੀ ਨਾਂ ਤੁਹਾਡਾ ਜੀ, ਕਿਸ ਜਥੇਬੰਦੀ ਦੇ ਆਗੂ ਜੀ?
ਮੈਂ ਜਮਹੂਰੀ ਕਿਸਾਨ ਸਭਾ ਤੋਂ ਰੇਸ਼ਮ ਸਿੰਘ ਫੇਲੋਕੇ, ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੋਗੇ, ਜਿਹੜਾ ਡੀਐਸਪੀ ਦਫ਼ਤਰ ਗੋਇੰਦਵਾਲ ਸਾਹਿਬ ਦੇ ਨਾਅਰੇਬਾਜ਼ੀ ਕਰਕੇ ਜਿਹੜਾ ਧਰਨਾ ਲਗਾਇਆ ਗਿਆ?
ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਡੀਐਸਪੀ ਨੇ ਕੁਝ ਨਹੀਂ ਕੀਤਾ। ਐਮਐਲਏ ਦੇ ਇਸ਼ਾਰਿਆਂ ਤੇ ਛੱਬੀਆਂ ਬਣੀਆਂ ਵਾ, ਉਹਨਾਂ ਨੂੰ ਫੜ ਨਹੀਂ ਰਿਹਾ। ਨਜਾਇਜ਼ ਛੱਬੀਆਂ ਵਾਲਿਆਂ ਨੂੰ ਕਹਿੰਦਾ ਮੈਂ ਫੜਨਾ, ਜਿਹੜੀਆਂ ਤੁਹਾਡੀਆਂ ਜਾਇਜ਼ ਛੱਬੀਆਂ ਵਾ ਮੈਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ।
ਇੱਕ ਏਜੰਟ ਆ, ਭਗੌੜਾ ਵਾ ਉਹ, ਪੀਓ ਅਦਾਲਤ ਦਾ, ਉਹਨੂੰ ਵੀ ਨਹੀਂ ਫੜ ਰਿਹਾ। ਲਗਾਤਾਰ ਉਹ ਘਰੇ ਹੀ ਆਪਣੇ ਰਹਿ ਰਿਹਾ, ਨਾ ਕਿ ਉਹ ਕਿਤੇ ਜਾ ਰਿਹਾ, ਤੇ ਉਹਦੀ ਲਗਾਤਾਰ ਇਹ ਮਦਦ ਡੀਐਸਪੀ ਐਮਐਲਏ ਦੇ ਕਹਿਣ ਤੇ ਕਰ ਰਿਹਾ।
ਪ੍ਰਧਾਨ ਜੀ, ਦੇਖਿਆ ਜਾਵੇ ਹਲਕੇ ਦੇ ਵਿੱਚ ਜਿਹੜਾ ਨਸ਼ੇ ਦਾ ਲਗਾਤਾਰ ਜਿਹੜਾ ਵਿਕਦਾ ਜਾ ਰਿਹਾ ਤੇ ਸਰਕਾਰ ਉੱਪਰੋਂ ਕਹਿ ਰਹੀ ਹੈ ਵੀ ਜਿਹੜਾ ਨਸ਼ਾ ਮੁਕਤ ਹੋ ਗਿਆ, ਕਿਵੇਂ ਦੇਖਦੇ ਤੁਸੀਂ?
ਨਹੀਂ ਜੀ, ਨਸ਼ਾ ਤਾਂ ਪਿੰਡਾਂ ਦੇ ਵਿੱਚ ਧੜਾ ਧੜ ਵਿਕ ਰਿਹਾ। ਸਿਰਫ ਇੰਨਾ ਕੁ ਅਸੀਂ ਵੇਖਿਆ ਜ਼ਰੂਰ ਆ ਵੀ ਐਮਐਲਏ ਦੇ ਨਾਲ ਬਹਿ ਕੇ ਡੀਐਸਪੀ ਨੇ ਕਾਨਫਰੰਸ ਜ਼ਰੂਰ ਕੀਤੀ ਆ। ਮੈਨੂੰ ਦੱਸਿਆ ਜਾਵੇ ਕਾਨਫਰੰਸ ਤੋਂ ਬਾਅਦ ਕਿੰਨੇ ਲੋਕ ਫੜੇ ਆ। ਧੜਾ ਧੜ ਨਸ਼ਾ ਵਿਕ ਰਿਹਾ, ਪਹਿਲੀਆਂ ਸਰਕਾਰਾਂ ਨਾਲੋਂ ਦੋ ਕਦਮ ਅੱਗੇ ਚੱਲ ਰਹੀ ਹੈ ਸਰਕਾਰ।
ਇਹਦਾ ਧਰਨਾ ਕਿੰਨਾ ਸਮਾਂ ਜਿਹੜਾ ਜਾਰੀ ਰਹੇਗਾ?
ਇਹ ਹੁਣ ਅਣਮਿੱਥੇ ਸਮੇਂ ਵਾਸਤੇ ਧਰਨਾ ਵਾ। ਅਸੀਂ ਅੱਜ ਕੁਝ ਕੁ ਪਿੰਡਾਂ ਦੇ ਬੰਦੇ ਆਏ ਆ ਤੇ ਇਹ ਧਰਨਾ ਨਹੀਂ, ਅੰਦੋਲਨ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਬੈਠੇ ਆ, ਬੈਠ ਗਏ ਹੁਣ ਡਟ ਕੇ ਤੇ ਆਉਣ ਵਾਲੇ ਸਮੇਂ 'ਚ ਵੀ ਬੈਠੇ ਰਵਾਂਗੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਕੀ ਇਹ ਸਾਰਾ ਮਾਮਲਾ ਜਿਹੜਾ ਡੀਐਸਪੀ ਦਫ਼ਤਰ ਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਇਹ ਮਾਮਲਾ ਜੀ ਅਸੀਂ ਪਿਛਲੀ 22 ਤਰੀਕ ਤੋਂ ਲਗਾਤਾਰ ਪ੍ਰੈਸ ਦੇ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਪਰ ਪ੍ਰਸ਼ਾਸਨ ਦੇ ਕੋਈ ਕੰਨ ਤੇ ਜਿਹੜਾ ਵਾ ਜੂੰ ਨਹੀਂ ਸਰਕ ਰਹੀ। ਅੱਜ ਅਸੀਂ ਗੋਇੰਦਵਾਲ ਡੀਐਸਪੀ ਦਫ਼ਤਰ ਕੁਝ ਪਿੰਡਾਂ ਦੇ ਸਾਥੀ ਲੈ ਕੇ ਆਏ ਹਾਂ ਕਿ ਜਿਹੜੇ ਲੋਕਾਂ ਦੀਆਂ ਦਰਖਾਸਤਾਂ ਲੰਮੇ ਸਮੇਂ ਤੋਂ ਇੱਥੇ ਪਈਆਂ ਵਾ, ਜਿਨ੍ਹਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਝੂਠੀਆਂ ਛੱਬੀਆਂ ਦਰਜ ਕੀਤੀਆਂ ਗਈਆਂ, ਉਹ ਸਾਰੇ ਮਸਲੇ ਅਸੀਂ ਇੱਥੇ ਲੈ ਕੇ ਆਏ। ਇਹਦੇ ਕਾਰਨ ਇਹ ਆ ਵੀ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ, ਉਹਦੇ ਕਹਿਣ ਤੇ ਡੀਐਸਪੀ ਜੋ ਉਹ ਕਹਿੰਦਾ ਡੀਐਸਪੀ ਉਹ ਕਰਦਾ, ਤੇ ਆਮ ਲੋਕ ਜਿਹੜੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਅੱਜ ਦਫ਼ਤਰ ਮੱਲ ਕੇ ਬੈਠੇ ਹਾਂ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਦਫ਼ਤਰ ਦੇ ਮੂਹਰੇ ਬੈਠੇ ਰਵਾਂਗੇ।
ਕਿਵੇਂ ਲੱਗਦਾ ਕਿ ਹਲਕਾ ਵਿਧਾਇਕ ਦੇ ਇਸ਼ਾਰਿਆਂ ਤੇ ਕੰਮ ਹੋ ਰਿਹਾ ਹੈ?
ਬਿਲਕੁਲ ਜੀ, ਹਲਕਾ ਵਿਧਾਇਕ ਕਵੇ ਦਿਨ ਆ ਤੇ ਡੀਐਸਪੀ ਕਹਿੰਦਾ ਦਿਨ ਆ, ਹਲਕਾ ਵਿਧਾਇਕ ਕਵੇ ਰਾਤ ਆ ਤੇ ਡੀਐਸਪੀ ਸਾਹਿਬ ਕਹਿੰਦਾ ਰਾਤ ਆ। ਕੋਈ ਵੀ ਇਦਾਂ ਦਾ ਸਾਨੂੰ ਲੱਗਦਾ ਨਹੀਂ ਵੀ ਜਿਹੜਾ ਹਲਕਾ, ਸ਼ਰੇਆਮ ਪਿੰਡਾਂ ਦੇ ਵਿੱਚ ਨਸ਼ੇ ਵਿਕ ਰਹੇ ਆ। ਨਸ਼ੇ ਵੇਚਣ ਵਾਲੇ, ਚੋਰੀਆਂ ਕਰਨ ਵਾਲੇ, ਡਕੈਤੀਆਂ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਆ। ਪੁਲਿਸ ਜਿਹੜੀ ਹੈ ਲਗਾਤਾਰ ਐਮਐਲਏ ਦੇ ਆਓ ਭਗਤ ਵਿੱਚ ਲੱਗੀ ਆ, ਐਮਐਲਏ ਦੇ ਅੱਗੇ ਪਿੱਛੇ ਘੁੰਮ ਰਹੀ ਆ। ਆਮ ਲੋਕ ਜਿਹੜੇ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ।
ਕਿਵੇਂ ਦੇਖਦੇ ਜਿਹੜਾ ਦਫ਼ਤਰ ਛੱਡ ਕੇ ਜਿਹੜਾ ਮੁਲਾਜ਼ਮ ਇੱਥੋਂ ਦੌੜ ਗਏ?
ਤੁਸੀਂ ਇਹ ਆ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦੋਂ ਇਸ਼ਤਿਹਾਰ ਆਪਾਂ ਪੜ੍ਹਦੇ ਹਾਂ, ਉਹ ਕਹਿੰਦੇ ਲੋਕਾਂ ਦੇ ਘਰ ਬੈਠਿਆਂ ਕੰਮ ਹੋ ਰਿਹਾ ਆ, ਲੋਕ ਫੋਨ ਕਰਨ ਤੇ ਕੰਮ ਹੋ ਰਿਹਾ ਆ। ਆਹ ਵੇਖੋ ਔਰਤਾਂ, ਕਿੰਨੀਆਂ ਔਰਤਾਂ ਜਿਹੜੀਆਂ ਪੀੜਤ ਔਰਤਾਂ ਵਾ, ਜਿਹੜੀਆਂ ਡੀਐਸਪੀ ਦੇ ਦਫ਼ਤਰ ਆਪਣਾ ਦੁੱਖ ਦੱਸਣ ਆਈਆਂ, ਤੇ ਇੱਥੇ ਦੁੱਖ ਦੀ ਗੱਲ ਇਹ ਆ ਵੀ ਇੱਥੇ ਦਫ਼ਤਰ ਦੇ ਵਿੱਚ ਡੀਐਸਪੀ ਵੀ ਭੱਜ ਗਿਆ ਤੇ ਕੋਈ ਇਹਦੇ ਦਫ਼ਤਰ ਦੇ ਵਿੱਚ ਹਾਜ਼ਰ ਨਹੀਂਗਾ। ਲੋਕ ਆਪਣਾ ਦੁੱਖ ਦੱਸਣ ਵਾਸਤੇ ਆਏ ਆ ਤੇ ਸਾਡੇ ਜੇਬਾਂ ਦੇ ਵਿੱਚ ਉਹਨਾਂ ਨੂੰ ਤਨਖਾਹ ਜਾਂਦੀ ਆ ਤੇ ਇਹਨਾਂ ਦਾ ਫਰਜ਼ ਬਣਦਾ ਵੀ ਜਿਹੜੇ ਲੋਕ ਪਰਜਾ ਸਾਡੇ ਕੋਲ ਆਈ, ਇਹਨਾਂ ਦੁੱਖ ਸੁਣੀਏ ਤੇ ਉਹਨਾਂ ਦਾ ਮਸਲਾ ਹੱਲ ਕਰੀਏ। ਪਰ ਸਾਰਾ ਇਹ ਸਟਾਫ ਜਿਹੜਾ ਵਾ ਦਫ਼ਤਰ ਦੇ ਵਿੱਚੋਂ ਭਗੌੜਾ, ਕੋਈ ਦਫ਼ਤਰ ਦੇ ਵਿੱਚ ਹਾਜ਼ਰ ਨਹੀਂਗਾ ਜੀ।
ਜਿਹੜਾ ਧਰਨਾ ਕਿੰਨਾ ਚਿਰ ਜਾਰੀ ਰਹੇਗਾ?
ਇਹ ਧਰਨਾ ਅਣਮਿੱਥੇ ਸਮੇਂ ਲਈ ਆ ਜੀ। ਇਹ ਅੱਜ ਜਿਹੜੇ ਸਾਥੀ ਆਏ ਨੇ, ਕੁਝ ਪਿੰਡਾਂ ਦੀ ਗਿਣਤੀ ਆ ਕੀਤੀ, ਜਿਹੜੇ ਜਿਹੜੇ ਪਿੰਡਾਂ ਡਿਊਟੀ ਲਾਈ ਸੀ ਉਹ ਪਿੰਡ ਆਏ ਆ। ਸਾਨੂੰ ਪਤਾ ਵੀ ਡੀਐਸਪੀ ਦਾ ਤੇ ਹਲਕਾ ਵਿਧਾਇਕ ਦਾ ਜਿਹੜਾ ਪਾਰਾ ਵਾ ਇਹ ਥੋੜ੍ਹਾ ਜਿਹਾ ਤਾਂਹ ਚੜ੍ਹਿਆ, ਇਹਨੂੰ ਲਾਹੁਣ ਵਾਸਤੇ ਸਾਨੂੰ ਲਗਾਤਾਰ ਧਰਨਾ ਚਲਾਉਣਾ ਪੈਣਾ। ਇਹ ਕਿੰਨੇ ਦਿਨ ਚੱਲਦਾ, ਅਸੀਂ ਜਾਂਚ ਆ ਸਾਨੂੰ। ਦਿੱਲੀ ਮੋਰਚੇ 'ਚੋਂ ਅਸੀਂ ਜਿਹੜਾ ਮੋਦੀ ਹੰਕਾਰਿਆ ਸੀ ਉਹਦਾ ਕਿੱਲਾ ਕੱਢ ਕੇ ਆਏ ਆ ਤੇ ਸਾਨੂੰ ਬਾਹਰ ਸੜਕਾਂ ਤੇ ਰਹਿਣਾ, ਰਾਤਾਂ ਕੱਟਣੀਆਂ ਆਉਂਦੀਆਂ ਤੇ ਅਸੀਂ ਇੱਥੋਂ ਵੀ ਅਸੀਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ। ਇਹ ਸਾਨੂੰ 10 ਦਿਨ ਲੱਗ ਜਾਣ, 5 ਦਿਨ ਲੱਗ ਜਾਣ, ਅਸੀਂ ਪੂਰੀ ਤਿਆਰੀ ਕੀਤੀ ਆ। ਖਡੂਰ ਸਾਹਿਬ ਹਲਕੇ 'ਚ, ਪੂਰੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੇ ਪਿੰਡਾਂ ਦੀਆਂ ਡਿਊਟੀਆਂ ਲੱਗਣਗੀਆਂ, ਉਹ ਆਪਣੀ ਡਿਊਟੀ ਦੇ ਹਿਸਾਬ ਨਾਲ ਇੱਥੇ ਆਉਣਗੇ।